ਨੰਬਰਦਾਰ ਸਾਹਿਬ।
ਨਿਹੰਗ ਸਿੰਘਾਂ ਦਾ ਆਪਣਾ ਦੰਡ ਵਿਧਾਨ ਹੈ। ਉਸੇ ਮੁਤਾਬਕ ਦੋਸ਼ੀਆਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਅਤੇ ਨਿਹੰਗ ਬਾਣਾ ਦਾਗੀ ਹੋਣ ਤੋਂ ਬਚਾਇਆ ਜਾਂਦਾ ਹੈ।
ਰਲ ਕੇ ਕਹੋ, ਅਸੀਂ ਰਲ ਕੇ ਕਰਦੇ ਸੀ। ਸਿੱਧਾ ਕਿਹਨੂੰ ਬਈ ਕਹਿੰਦੇ ਬਕਦਾ। ਤੁਹਾਨੂੰ ਲੀੜਾ ਨਹੀਂ ਮਿਲਦਾ, ਤੁਹਾਨੂੰ ਰੋਜੀ ਨਹੀਂ ਮਿਲਦੀ, ਜਲ ਪਾਣੀ ਨਹੀਂ ਮਿਲਦਾ ਕੋਈ, ਕਿਹੜੀ ਗੱਲੋਂ ਤ- ਤੰਗ ਹੋਏ ਸਾਲਿਓ? ਇੱਥੇ ਸਾਡੀ ਜਿਹੜੀ ਗੁਰਸਿੱਖਾਂ ਦੀ ਰੀਤ ਆ, ਉਹ ਫੜੋ ਕਿ ਡਾਕੇ ਮਾਰਨੇ, ਸਾਨੂੰ ਬਦਨਾਮ ਕਰਾਉਣਾ ਪੰਥ ਨੂੰ। ਉਹ ਤਾਂ ਤੁਹਾਡੀਆਂ ਸ- ਸੇਵਾ ਕਰਨ, ਤੁਹਾਡੇ ਪੜਾਅ ਲਾਉਣ ਤੇ ਕੰਜਰੋ ਤੁਸੀਂ ਉਹ ਗੋਲਕਾਂ ਭੰਨੋ ਹੈਂ। ਚੜ੍ਹਨ ਨੂੰ ਤੁਹਾਨੂੰ ਘੋੜੇ ਮਿਲੇ ਨੇ, ਰਾਸ਼ਨ ਪਾਣੀ ਦਾ ਫਿਕਰ ਕੋਈ ਨਹੀਂ, ਲਿਆਉਣ ਦੇਣ ਦਾ ਫਿਕਰ ਕੋਈ ਨਹੀਂ, ਤੇ ਕਰਮ ਕੀ ਕਰਦੇ ਹੋ?
ਬਾਬਾ ਜੀ ਗੋ ਬਾਬਾ ਜੀ, ਜੇ ਮੇਰਾ ਇਹ ਮੁੜ ਕੇ ਲਾਂਭਾ ਆਇਆ ਨਾ, ਮੇਰੇ ਗੋਲੀ ਮਾਰਿਓ।
ਇਹ ਤਾਂ ਗਾਹਾਂ ਵੇਖਾਂਗੇ ਨਾ ਸਮਾਂ ਜੈਸਾ ਆਊਗਾ।
ਤੇ ਤੁਸੀਂ ਫਿਰ ਇਹਨਾਂ ਨੂੰ ਕੀ ਹੁਣ ਦੰਡ ਦਿਓਗੇ, ਕਿਵੇਂ ਇਹਨਾਂ ਦਾ ਸੁਧਾਰ ਕਰੋਗੇ?
ਜੋ ਵਿਚਾਰ ਹੋਵੇਗੀ ਬਾਬਾ ਜੀ ਦੇ ਨਾਲ ਵਿਚਾਰ ਕੇ ਫਿਰ ਇਹਨਾਂ ਨੂੰ ਦੰਡ ਦਿੱਤਾ ਜਾਊ, ਜੋ ਯੋਗ ਦੰਡ ਦਿੱਤਾ ਜਾਊ। ਖਾਲਸੇ ਦਾ ਦੰਡ ਇਹ ਇੰਨਾ ਕੀ ਹੁੰਦਾ, ਜਾਂ ਉਹਨੂੰ ਸੇਵਾ ਲਾ ਦੇਣੀ, ਜਾਂ ਉਹਨੂੰ ਬਾਣੀ ਲਾ ਦੇਣੀ ਵੀ ਤੂੰ ਬਾਣੀ ਪੜ੍ਹਨੀ ਹੈ, ਤੂੰ ਬਾਣੀ ਕੰਠ ਕਰਨੀ ਹੈ, ਜਾਂ ਤੂੰ ਕੋਈ ਸਿੰਘਾਂ ਦੀ ਹੋਰ ਸੇਵਾ ਕਰਨੀ, ਘੋੜਿਆਂ ਦੀ ਲਿੱਦ ਹਟਾਉਣੀ ਹੈ, ਜਾਂ ਘੋੜਿਆਂ ਨੂੰ ਪਾਣੀ, ਇਹੋ ਜਿਹੀ ਸੇਵਾ ਹੁੰਦੀ। ਹੋਰ ਕਤਲ ਥੋੜ੍ਹੋ ਇਹਨਾਂ ਨੂੰ ਕਰਨਾ, ਗੋਲੀ ਥੋੜ੍ਹੋ ਇਹਨਾਂ ਨੂੰ ਮਾਰਨਾ। ਸਮਝਾਉਣਾ ਹੀ ਹੈ, ਸਿੱਧੇ ਰਸਤੇ ਪਾਉਣਾ, ਜਿਵੇਂ ਕਿਤੇ ਜਿਸ ਤਰ੍ਹਾਂ ਹਿਸਾਬ ਨਾਲ ਪੈ ਸਕਣ।
ਜਿਹੜਾ ਮੁੜ ਮੁੜ ਇਹੋ ਜਿਹੀ ਅਵਗਿਆ ਕਰੀ ਜਾਵੇ, ਫਿਰ ਉਹਦਾ ਕੀ ਕਰਦੇ ਹੋ?
ਫਿਰ ਉਹਨੂੰ ਅਸੀਂ ਬਾਹਰ ਕੱਢ ਦਿੰਦੇ।